ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸੌ ਨੌਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕੀਤਾ ਜਾ ਰਿਹਾ ਲੋੜਵੰਦ ਪਰਿਵਾਰਾਂ ਨੂੰ, ਤੇ ਅੱਜ ਸਾਡੇ ਵਿਚਕਾਰ ਮੇਰੇ ਵੱਡਾ ਭਰਾ ਦਲਜੀਤ ਸਿੰਘ ਲੰਬੜ ਕੈਨੇਡਾ ਤੋਂ, ਜਿਹੜੇ ਸੁਸਾਇਟੀ ਦੇ ਅ, ਸਾਡੇ ਮੈਂਬਰ ਆ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ ਇਸ ਸੁਸਾਇਟੀ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਇਹਨਾਂ ਭਰਾਵਾਂ ਦਾ, ਐਨ ਆਰ I ਭਰਾਵਾਂ ਦਾ, ਕਿਉਂਕਿ ਜੀ ਐਨ ਆਰ I ਭਰਾ ਬਾਹਰ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੱਢ ਕੇ ਭੇਜਦੇ ਆ, ਤਾਂ ਹੀ ਇਹ ਰਾਸ਼ਨ ਵੰਡ ਸਮਾਗਮ ਚਾਹੇ ਹੋਰ ਕਾਰਜ, ਜਿਵੇਂ ਉੱਥੇ ਇੱਕ ਸੌ ਅਠਾਰਾਂ ਨੂੰ ਦੇਖਭਾਲ, ਅਨਾਥ ਬੇਸਹਾਰੇ ਲਵਾਰਸ, ਉਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਤੇ ਨਾਲ ਹੁਣ ਹਸਪੀਟਲ ਵੀ ਪਿੱਛੇ ਉਹਦੀ ਓਪੀਡੀ ਦੀਆਂ ਸੇਵਾਵਾਂ ਜਿਹੜੀਆਂ ਸ਼ੁਰੂ ਕੀਤੀਆਂ, ਚਾਰ ਐਂਬੂਲੈਂਸਾਂ ਚੱਲ ਰਹੀਆਂ, ਤੇ ਨਾਲ ਫਲੱਡਾਂ ਦੇ ਵਿੱਚ ਜਿਵੇਂ ਸਾਡੀ ਸੰਸਥਾ ਵੱਲੋਂ ਕਿਸ਼ਤੀਆਂ ਲੈ ਕੇ ਸੇਵਾਵਾਂ ਕੀਤੀਆਂ, ਤੇ ਪਹਿਲੀ ਕਿਸ਼ਤੀ ਜਦੋਂ ਅਸੀਂ ਦੋ ਹਜ਼ਾਰ ਉੱਨੀ ਚ ਲਈ ਸੀ, ਉਹ ਸਾਡੇ ਦਲਜੀਤ ਭਾਜੀ ਹੁਣਾਂ ਵੱਲੋਂ ਅਰੇਂਜ ਕੀਤੀ ਗਈ ਸੀ, ਤੇ ਤਾਂ ਉਹਨਾਂ ਨੇ ਸੇਵਾ ਭੇਜ ਕੇ ਤੇ ਉਹ ਕਿਸ਼ਤੀ ਸਾਨੂੰ ਲੈ ਕੇ ਦਿੱਤੀ, ਤਾਂ ਉਹਨੇ ਦੇਖੋ ਪੰਜਾਬ ਦੇ ਵਿੱਚ ਕਿੱਡੀ ਵੱਡੀਆਂ ਸੇਵਾਵਾਂ ਕੀਤੀਆਂ, ਜਿੱਥੇ ਡੈੱਡ ਬੋਡੀਆਂ ਕੱਢੀਆਂ ਫ੍ਰੀ, ਜਿੱਦਾਂ ਕਿਸੇ ਨੇ ਕੋਈ ਸੁਸਾਈਡ ਕਰ ਜਾਣਾ ਜਾਂ ਕੋਈ ਹੋਰ ਕਰ ਜਾਣਾ, ਉਹ ਜਿਹੜੀ ਅਹ, ਦਲਜੀਤ ਭਾਜੀ ਹੁਣੀ ਸੇਵਾ ਭੇਜੀ ਸੀ, ਤਾਂ ਹੀ ਉਹ ਕਿਸ਼ਤੀ ਏਡੇ ਵੱਡੀਆਂ ਸੇਵਾਵਾਂ ਕਰ ਸਕੀ। ਫਿਰ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਏ, ਫਿਰ ਤਿੰਨ ਕਿਸ਼ਤੀਆਂ ਜਿਹੜੀਆਂ ਹੋਰ ਲਈਆਂ, ਫਿਰ ਸਾਡੇ ਹੋਰ ਐਨ ਆਰ I ਭਰਾਵਾਂ ਨੇ ਸਾਡਾ ਸਹਿਯੋਗ ਕੀਤਾ ਤੇ ਤਾਂ ਉਹ ਹੋਰ ਸੇਵਾਵਾਂ ਦੇਈਆਂ। ਇਹ ਸਾਰਾ ਹੀ ਯੋਗਦਾਨ ਸਾਡੇ ਸਭ ਤੋਂ ਵੱਡਾ ਜਿਹੜਾ ਰਾਸ਼ਨ ਵੰਡ ਸਮਾਗਮ ਦਾ ਜੇ ਯੋਗਦਾਨ ਆ, ਸਾਡੇ ਹਰਜੀਤ ਭਾਜੀ ਤੇ ਰਣਜੀਤ ਭਾਜੀ, ਉਹ ਦੋਨਾਂ ਭਰਾਵਾਂ ਵੱਲੋਂ, ਕਿਉਂਕਿ ਜਦੋਂ ਸ਼ੁਰੂਆਤ ਸੰਸਥਾ ਦੀ ਅਸੀਂ ਅੰਦਰ ਬੈਠ ਕੇ ਗੱਲ ਹੀ ਕਰਦੇ ਪਏ ਸੀ ਦਲਜੀਤ ਭਾਜੀ ਹੋਣਾਂ ਨਾਲ, ਵੀ ਉਹ ਭਰਾ ਆ, ਉਹ ਪਰਿਵਾਰ ਆ, ਵੀ ਜਦੋਂ ਸਟਾਰਟ ਹੋਈ ਸੀ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੰਸਥਾ ਸਟਾਰਟ ਕੀਤੀ ਗਈ ਸੀ, ਤੇ ਸਾਨੂੰ ਨਹੀਂ ਸੀ ਪਤਾ ਸੀ ਇੱਥੇ ਤੱਕ ਪਹੁੰਚ ਜਾਣਾ, ਤੇ ਨਾ ਹੀ ਕਦੀ ਅਸੀਂ ਸੋਚਿਆ ਸੀ। ਸੋਚਿਆ ਕਿੱਦਾਂ ਨਹੀਂ, ਸਭ ਤੋਂ ਜੇ ਸਾਡਾ ਭਰਾ ਕੋਈ ਸਾਨੂੰ ਦੇਖ ਕੇ, ਸਾਡੀ ਸੇਵਾ ਨੂੰ ਦੇਖ ਕੇ ਜੁੜਿਆ ਸੀ ਤਾਂ ਉਹ ਵੀਰ ਹਰਜੀਤ ਸਿੰਘ ਸੀਗਾ। ਮੈਨੂੰ ਅਜੇ ਤੱਕ ਵੀ ਯਾਦ, ਜਦੋਂ ਪਹਿਲੀ ਵਾਰ ਫੋਨ ਕਰਕੇ ਰਾਸ਼ਨ ਹੁਸ਼ਿਆਰਪੁਰ ਤੋਂ ਭੇਜਿਆ ਨਾ ਪਰਿਵਾਰਾਂ ਦੇ ਲਈ, ਤੇ ਉਹਨਾਂ ਨੇ ਸਿਰਫ ਇੱਕ ਨੈਟ ਦੇ ਜ਼ਰੀਏ ਵੀਡੀਓ ਦੇਖ ਕੇ ਸਾਡੇ ਨਾਲ ਜੁੜੇ ਸੀ, ਤੇ ਉਹਨਾਂ ਨੇ ਇੰਨਾ ਵਿਸ਼ਵਾਸ ਸਾਡੇ ਤੇ ਜਤਾਇਆ। ਮੈਨੂੰ ਅੱਜ ਤੱਕ ਵੀ ਉਹਨਾਂ ਨੇ ਕਦੀ, ਅੱਜ ਤੱਕ ਤੁਸੀਂ ਇੱਥੇ ਪਰਿਵਾਰ ਆਏ, ਮੈਨੂੰ ਲੱਗਦਾ ਨਹੀਂ ਤੁਸੀਂ ਕਦੀ ਵੀ ਉਹਨਾਂ ਨੂੰ ਦੇਖਿਆ ਹੋਊਗਾ। ਦੋ ਤਿੰਨ ਵਾਰੀ ਉਹ ਆ ਕੇ ਇੱਥੋਂ ਆ ਮੁੜ ਗਏ, ਪਰ ਕਦੀ ਸਾਹਮਣੇ ਵੀ ਨਹੀਂ ਆਉਂਦੇ। ਉਹਨਾਂ ਵੱਲੋਂ ਸਾਡਾ ਭਰਾ ਰਿੰਕੂ ਉਹਨਾਂ ਦੇ ਜੋ ਸਾਰਾ ਕੁਝ ਦੇਖਦੇ ਇਹ ਆਉਂਦੇ ਆ, ਉਹ ਕਦੀ ਵੀ ਕੈਮਰਿਆਂ ਮੂਹਰੇ ਵੀ ਨਹੀਂ ਆਉਂਦੇ ਤੇ ਨਾ ਆਉਣਾ ਚਾਹੁੰਦੇ, ਕਹਿੰਦੇ ਅਸੀਂ ਆਉਣਾ ਨਹੀਂ। ਪਰ ਉਹਨਾਂ ਨੇ ਜੇ ਰਾਸ਼ਨ ਵੰਡ ਸਮਾਗਮ ਕਈ ਵਾਰ ਔਂਕੜਾਂ ਆਈਆਂ ਵੀ ਬੰਦ ਹੋ ਜਾਣਾ, ਕਿਸੇ ਕਦਾਰ ਤੱਕ ਇਹ ਲੱਗਦਾ ਸੀ ਵੀ ਅੱਜ ਕਿਉਂਕਿ ਰੱਬ ਬਿੱਲ ਬਹੁਤ ਬਣ ਗਿਆ, ਪਰ ਉਹਨਾਂ ਦੀ ਬਦੌਲਤ, ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਵੀ ਜਿਹੜਾ ਰਾਸ਼ਨ ਵੰਡ ਸਮਾਗਮ ਨਿਰੰਤਰ ਜਾਰੀ ਹੈ। ਤੇ ਹੁਣ ਮਾਸੀ ਵਾਲ ਘਰ ਬਣਾ ਕੇ ਦਿੱਤੇ, ਇੱਕ ਭੈਣ ਨੂੰ ਬੋਰ ਵੀ ਕਰਾ ਕੇ ਦਿੱਤਾ, ਉਹਦੇ ਉੱਪਰ ਪਾਣੀ ਨਹੀਂ ਜਾਂਦਾ ਸੀ, ਉੱਥੇ ਵਾਟਰ ਸਪਲਾਈ ਦੀ ਟੂਟੀ ਵੀ ਨਹੀਂ ਜਾਂਦੀ ਸੀ, ਉੱਥੇ ਬੋਰ ਕਰਾ ਕੇ ਦਿੱਤਾ। ਤੇ ਇੱਕ ਹੁਣ ਗੱਲਵਾਲ ਸਟਾਰਟ ਆ ਘਰ ਬਣਾਉਣਾ। ਏਦਾਂ ਹੀ ਜਿਹੜੇ ਘਰ ਨਿਰੰਤਰ ਜਿਹੜੀ ਆ ਉਹ ਘਰ ਵੀ ਬਣਾ ਕੇ ਦਿੱਤੇ ਜਾ ਰਹੇ ਉਹਨਾਂ ਵੱਲੋਂ। ਹੁਣ ਰਾਸ਼ਨ ਦਾ ਬਿੱਲ ਬਹੁਤ ਬਣਿਆ ਹੋਇਆ, ਉਹ ਹੁਣ ਵੀਰ ਗੁਰਿੰਦਰ ਨਾਲ ਗੱਲ ਹੁੰਦੀ ਸੀ, ਵੀਰ ਗੁਰਿੰਦਰ ਨੇ ਸੇਵਾ ਭੇਜੀ ਜਿਹੜੀ, ਤੇ ਹੁਣ ਉਸ ਤੋਂ ਬਾਅਦ ਜਿਹੜੀ ਬਚਦੀ ਆ ਤੇ ਉਹ ਵੀਰ ਹਰਜੀਤ ਸਿੰਘ ਹੁਣਾਂ ਵੱਲੋਂ ਹੀ ਕੀਤੀ, ਕਿਉਂਕਿ ਇਹਨਾਂ ਦੋਨਾਂ ਭਰਾਵਾਂ ਦੇ ਬਦੌਲਤ ਹੀ ਰਾਸ਼ਨ ਵੰਡ ਸਮਾਗਮ ਚੱਲ ਰਿਹਾ ਆ। ਬਾਕੀ ਜਿਹੜੇ ਸੰਸਥਾ 'ਚ ਕਾਰਜ ਹੋ ਰਹੇ, ਵੀਰ ਦਲਜੀਤ ਸਿੰਘ ਹੋਣੀ ਆ, ਐਡਮਿੰਟਨ ਦੀ ਸੰਗਤ, ਹੋਰ ਸਾਡੇ ਭਰਾ ਬਹੁਤ ਜਿਹੜੇ ਐਨ ਆਰ I ਭਰਾ ਜਿਹੜੇ ਸਾਡੀਆਂ ਸੇਵਾਵਾਂ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਹਰੇਕ ਮਹੀਨੇ ਆਪਣੀ, ਜਿਵੇਂ ਦੀਪਕ ਭਾਜੀ ਆ, ਮਤਲਬ ਹਰੇਕ ਮਹੀਨੇ ਉਹ ਸੇਵਾਵਾਂ ਭੇਜਦੇ ਭੇਜਦੇ ਆ। ਤੇ ਹੋਰ ਵੀ ਸਾਡੇ ਐਨ ਆਰ I ਭਰਾ ਆ, ਹੁਣ ਸਾਰਿਆਂ ਦਾ ਨਾਂ ਲੈਣ ਲੱਗਾ ਕਈ ਵਾਰੀ ਨਹੀਂ ਯਾਦ ਚ ਆਉਂਦੇ, ਪਰ ਬਹੁਤ ਭਰਾ ਆ ਜਿਹੜੇ ਸੰਸਥਾ ਦੇ ਨਾਲ ਜੁੜ ਕੇ, ਕਿਉਂਕਿ ਉੱਥੇ ਸਤਾਈ ਬੰਦਿਆਂ ਦਾ ਸਟਾਫ ਮੈਂਬਰ ਆ, ਉਹਨਾਂ ਦੀਆਂ ਤਨਖਾਹਾਂ, ਹੋਰ ਵੀ ਬਹੁਤ ਖਰਚੇ ਆ, ਲੰਗਰ ਪੱਕਣਾ ਦੋ ਟਾਈਮ, ਉਹਨਾਂ ਦੀਆਂ ਦਵਾਈ, ਮੈਡੀਸਨ, ਇਹ ਸਾਰਾ ਕੁਝ ਉਹ ਭਰਾਵਾਂ ਵੱਲੋਂ ਜਿੱਦਾਂ ਦਿੱਤਾ ਜਾਂਦਾ ਆ। ਤੇ ਕਾਫੀ ਕਾਰਜ ਉਹ ਸਾਡੇ ਐਨ ਆਰ I ਭਰਾ ਹੀ ਕਰ ਰਹੇ ਆ, ਉਹਨਾਂ ਦੀ ਬਦੌਲਤ। ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਜ਼ਰੂਰ ਕਰਿਆ ਕਰੋ। ਜਦੋਂ ਵੀ ਆਪਾਂ ਪ੍ਰਸ਼ਾਦਾ ਛਕਦੇ ਆ ਵੀ ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਤਾਂ ਹੀ ਇਹ ਪ੍ਰਸ਼ਾਦਾ ਤੁਹਾਡੇ ਤੱਕ ਪਹੁੰਚਦਾ ਆ। ਜਦੋਂ ਵੀ ਤੁਸੀਂ ਛਕਦੇ ਆ, ਇਹ ਕਿਰਪਾ ਕਰਕੇ ਬੇਨਤੀ ਆ ਤੁਹਾਡੇ ਸਾਰੇ ਪਰਿਵਾਰਾਂ ਨੂੰ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਜ਼ਰੂਰ ਕਰਿਆ ਕਰੋ ਵੀ ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਬਖਸ਼ਣ। ਤੇ ਅੱਜ ਸਾਡੇ ਦਲਜੀਤ ਭਾਜੀ ਆਏ ਆ, ਤੇ ਆਓ ਉਹਨਾਂ ਨੂੰ ਆਪਾਂ, ਮੈਂ ਪੁਰਸ਼ੋਤਮ ਭਾਜੀ ਨੂੰ ਕਹੂੰਗਾ ਵੀ ਜ਼ਰੂਰ ਉਹਨਾਂ ਨੂੰ ਸਨਮਾਨ ਕੀਤਾ ਜਾਵੇ। ਇੱਕ ਛੋਟਾ ਜਿਹਾ ਸਾਡੀ ਸੰਸਥਾ ਵੱਲੋਂ ਇੱਕ ਸਨਮਾਨ ਆ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਰਿੰਕੂ ਭਾਜੀ ਆਓਗਾ। ਬੋਲੇ ਸੋ ਨਿਹਾਲ। ਰਿੰਕੂ ਭਾਈ, ਬੋਲੇ ਸੋ ਨਿਹਾਲ। ਇੱਦਾਂ ਹੀ ਸਾਰੇ ਐਨ ਆਰ I ਭਰਾ ਚੜ੍ਹਦੀਆਂ ਕਲਾ 'ਚ ਰੱਖਣ ਰਹਿਣ, ਅਸੀਂ ਇਹੀ ਅਰਦਾਸ ਕਰਾਂਗੇ। ਉਹਨਾਂ ਦੀ ਚੜ੍ਹਦੀ ਕਲਾ 'ਚ ਰਹੀ ਇੱਕ ਜੈਕਾਰਾ ਜ਼ਰੂਰ ਸਾਰੀ ਸੰਗਤਾਂ ਨੇ ਛੱਡਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।